ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ।
ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਅੱਜ ਤੁਸੀਂ ਪੰਜਾਬ ਦੇ ਇੱਕ ਅਜਿਹੇ ਵਿੱਤ ਮੰਤਰੀ ਬਾਰੇ ਆਪਦਾ ਰੋਸ ਮੁਜ਼ਾਹਰਾ ਕਰ ਰਹੇ ਹੋ। ਸਾਨੂੰ ਬੜੇ ਭੁਲੇਖੇ ਸੀ ਕਿ ਆਮ ਲੋਕਾਂ 'ਚ ਹੋਣਗੇ। ਜਦੋਂ ਵੋਟਾਂ ਦੇ ਸਾਲ ਸੀ, ਉਦੋਂ ਜਥੇਬੰਦੀਆਂ ਜਿਹੜੀਆਂ ਹੰਢੀਆਂ ਸੀ, ਉਹਨਾਂ ਨੂੰ ਪਤਾ ਸੀ ਕਿ ਜਦੋਂ ਇਹ ਸੱਤਾ ਤੇ ਕੁਰਸੀ ਤੇ ਬੈਠ ਜਾਂਦੇ ਆ, ਇਹ ਕਦੇ ਵੀ ਆਮ ਲੋਕਾਂ ਦੇ ਨਹੀਂ ਰਹਿ ਸਕਦੇ। ਇਸ ਕਰਕੇ ਉਹ ਸੱਤਾ ਦਾ ਨਸ਼ਾ ਇਹਨਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ ਤੇ ਉਹਨਾਂ ਦੀ ਜ਼ਬਾਨ ਵੀ ਬੇਲਗਾਮ ਹੋ ਰਹੀ ਆ। ਤੁਹਾਡੇ ਆਗੂਆਂ ਨੇ, ਵੀਰਪਾਲ ਨੇ ਦੱਸਿਆ ਕਿ ਬਹੁਤ ਅਵਾ ਤਵਾ ਜਥੇਬੰਦੀਆਂ ਬਾਰੇ ਬੋਲਿਆ, ਸਾਨੂੰ ਵੀ ਬਹੁਤ ਔਖਾ ਬੋਲਿਆ। ਅਸੀਂ ਵਿੱਤ ਮੰਤਰੀ ਤੇ ਪੰਜਾਬ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਤੁਸੀਂ ਆਪ ਖੁਦ ਉਹ ਪਾਰਟੀ ਆ ਜਿਹੜੀ ਕਹਿੰਦੀ ਰਹੀ ਆ ਕਿ ਇੱਕ ਜਥੇਬੰਦੀਆਂ ਚੋਂ ਨਿਕਲੀ ਹੋਈ ਪਾਰਟੀ ਆ। ਜਦੋਂ ਤੁਸੀਂ ਸੱਤਾ ਤੋਂ ਬਾਹਰ ਸੀ, ਉਦੋਂ ਆ ਕੇ ਧਰਨੇ ਮੁਜ਼ਾਹਰਿਆਂ 'ਚ ਆਪ ਬਹਿੰਦੇ ਰਹੇ ਆ ਲੋਕਾਂ ਦੇ। ਤੁਸੀਂ ਆਪ ਸਟੇਜਾਂ ਦੇ ਉੱਤੇ, ਮਾਈਕ ਦੇ ਉੱਤੇ ਆ ਕੇ ਬੋਲਦੇ ਰਹੇ ਆ ਕਿ ਜੇ ਪੰਜਾਬ ਦੇ ਵਿੱਚ ਕੋਈ ਮਾੜੀ ਮੋਟੀ ਸਪੇਸ ਬਚੀ ਆ ਡੈਮੋਕ੍ਰੇਸੀ ਦੀ, ਤਾਂ ਜਥੇਬੰਦੀਆਂ ਕਰਕੇ ਬਚੀ ਆ। ਜੇ ਕੋਈ ਮਾੜੀ ਮੋਟੀ ਜ਼ਬਾਨ ਆ ਜਿਹੜੀ ਲੋਕ ਬੋਲ ਸਕਦੇ ਆ, ਨਹੀਂ ਤਾਂ ਜਿਹੜੀਆਂ ਸਟੇਟਾਂ ਦੇ ਵਿੱਚ ਉਹਨਾਂ ਦਾ ਦਬਦਬਾ, ਯੂਪੀ ਬਿਹਾਰ ਵਰਗੀਆਂ ਸਟੇਟਾਂ ਦੇ ਵਿੱਚ, ਉੱਥੇ ਬਹੁਤ ਮਨੁੱਖੀ ਹੱਕਾਂ ਦਾ ਉਦੋਂ ਵੀ ਘਾਣ ਕੀਤਾ ਹੋਇਆ। ਇਸ ਲਈ ਜੇ ਮਾੜਾ ਮੋਟਾ ਪੰਜਾਬ ਦੇ ਵਿੱਚ ਕੁਝ ਬਚਿਆ ਤਾਂ 2022 ਦਾ 2022 ਦੇ ਉਹ ਸੰਘਰਸ਼ ਆ ਜਿਹੜੇ ਅਧਿਆਪਕਾਂ ਦੇ ਵੀ ਚੱਲਦੇ ਰਹੇ ਆ ਤੇ ਜਾਂ ਇੱਥੇ ਕਿਸਾਨ ਜਥੇਬੰਦੀਆਂ ਨੇ ਵੱਡੇ ਸੰਘਰਸ਼ ਕੀਤੇ ਆ, ਤਾਂ ਇੱਥੇ ਮਾੜੀ ਮੋਟੀ ਡੈਮੋਕ੍ਰੈਟਿਕ ਸਪੇਸ ਹੈਗੀ ਆ, ਲੋਕ ਮਾੜਾ ਮੋਟਾ ਬੋਲ ਸਕਦੇ ਆ। ਇਸ ਲਈ ਸਰਕਾਰ ਭਾਵੇਂ ਕਿਸੇ ਦੀ ਹੋਵੇ, ਉਹਨਾਂ ਦਾ ਜਿਹੜਾ ਹਸਰ ਆ, ਉਹਨਾਂ ਦਾ ਜਿਹੜਾ ਚੱਲਣ ਆ, ਇਹ ਬਿਲਕੁਲ ਸੇਮ ਹੀ ਹੁੰਦਾ। ਅਸੀਂ ਇੱਥੇ ਬਾਦਲਕਿਆਂ ਨੂੰ ਵੀ ਹੰਢਾਇਆ, ਕਈ ਅਸੀਂ ਭੁਲੇਖੇ ਖਾ ਜਾਂਦੇ ਆ ਕਿ ਇਦੂੰ ਤਾਂ ਬਾਦਲਕੇ ਹੀ ਚੰਗੇ ਸੀ, ਇਦੂੰ ਤਾਂ ਕੈਪਟਨ ਹੀ ਚੰਗਾ ਸੀ। ਇਹ ਲਾਣਾ ਕੋਈ ਕਿਸੇ ਦਾ ਮਿੱਤ ਨਹੀਂ ਹੁੰਦਾ। ਇਹ ਜਦੋਂ ਸੱਤਾ ਤੇ ਬੈਠ ਜਾਂਦੇ ਆ, ਕਿਸੇ ਦੇ ਮਿੱਤ ਨਹੀਂ, ਖਾਸ ਕਰਕੇ ਆਮ ਲੋਕ ਇਹਨਾਂ ਨੂੰ ਕੀੜੇ ਮਕੌੜੇ ਲੱਗਦੇ ਆ। ਇਸ ਲਈ ਜੇਕਰ ਆਪਣੀ ਸੇਵਾਵਾਂ ਨੂੰ ਰੈਗੂਲਰ ਕਰਾਉਣਾ, ਜਦੋਂ ਇੱਥੇ ਰੈਗੂਲਰ ਦੇ ਫੱਟੇ ਲਾਏ ਇਹਨਾਂ ਨੇ, ਸਾਡੀ ਡੀਟੀਐਫ ਵੱਲੋਂ ਸਪਸ਼ਟ ਸਟੇਟਮੈਂਟ ਸੀ ਕਿ ਇਹ ਰੈਗੂਲਰ ਨਹੀਂ ਹੈ। ਜਦੋਂ ਅਸੀਂ ਪਿਛਲੇ ਮਹੀਨਿਆਂ ਦੇ ਵਿੱਚ ਇੱਥੋਂ ਦੀ ਚੀਫ ਸੈਕਟਰੀ ਆ, ਜਿਹੜੀ ਐਜੂਕੇਸ਼ਨ ਸੈਕਟਰੀ ਆ, ਉਹਦੇ ਨਾਲ ਮੀਟਿੰਗ ਕਰਕੇ ਆਏ। ਅਸੀਂ ਕਿਹਾ ਜੀ ਵੀ ਇਹ ਰੈਗੂਲਰ ਨਹੀਂ ਹੈ, ਤੁਸੀਂ ਰੈਗੂਲਰ ਗਲਤ ਕਹਿ ਰਹੇ ਆ। ਕਹਿੰਦੀ ਹਾਂ ਜੀ, ਇਹਨਾਂ ਦੀ ਟੈਨਿਓਰ ਐਂਡ ਸਿਕਿਉਰ ਸਰਵਿਸ ਆ, ਯਾਨੀ ਕਿ ਉਹ ਕਹਿੰਦੇ ਕਿ ਇਹਨਾਂ ਦੀ 58 ਸਾਲ ਤੱਕ ਸਰਵਿਸ ਸਿਕਿਉਰ ਆ, ਹੋਰ ਕੋਈ ਰੈਗੂਲਾਈਜੇਸ਼ਨ ਨਹੀਂ ਆ। ਸਾਡੀ ਉਦੋਂ ਵੀ ਸਟੇਟਮੈਂਟ ਸੀ ਕਿ ਇਹ ਭੁਲੇਖਾ ਪਾ ਰਹੇ ਆ ਰੈਗੂਲਾਈਜੇਸ਼ਨ ਦਾ, ਸਿਰਫ ਤਨਖਾਹ ਵਾਧਾ ਇੰਨਾ ਕੁ ਅਸੀਂ ਕਹਿ ਸਕਦੇ ਹਾਂ ਕਿ ਤਨਖਾਹ ਵਧਾਈ ਆ, ਪਰ ਕੋਈ ਰੈਗੂਲਾਈਜੇਸ਼ਨ ਨਹੀਂ। ਅੱਜ ਤੁਹਾਡੇ ਸਾਹਮਣੇ ਆ, ਦਿਉਣ ਤੋਂ ਮੁੰਡਾ ਰਾਜ ਮਰਿਆ, ਉਹਦੇ ਪਰਿਵਾਰ ਲਈ ਆਪਾਂ ਇੱਥੇ ਚਾਰਾਜੋਈ ਕਰਦੇ ਰਹੇ, ਫਾਈਲਾਂ ਦਿੰਦੇ ਰਹੇ, ਫਾਈਲਾਂ ਦੇ ਢਿੱਡ ਭਰੇ, ਆਹ ਕਾਗਜ਼ ਦੇ ਦਿਓ, ਆਹ ਕਾਗਜ਼ ਦੇ ਦਿਓ, ਨਹੀਂ ਉਹ ਫਾਈਲ ਗਾਂਹ ਤੁਰੀ, ਕਿਉਂਕਿ ਜਿਹੜੇ ਸਿਵਲ ਸਰਵਿਸ ਰੂਲ ਆ, ਜਦੋਂ ਸਾਡੀ ਸੇਵਾਵਾਂ ਤੇ ਉਹ ਲਾਗੂ ਨਹੀਂ ਹੁੰਦੇ, ਫਿਰ ਉਸ ਜਿਹਦੇ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਲੈਣ ਦੀ ਆਪਾਂ ਕੰਧਾਂ 'ਚ ਟੱਕਰਾਂ ਤਾਂ ਮਾਰ ਸਕਦੇ ਹਾਂ, ਪਰ ਉਹ ਗੱਲ ਲਾਗੂ ਨਹੀਂ ਹੁੰਦੀ। ਇਸ ਲਈ ਮਿੱਤਰ ਪਿਆਰਿਓ, ਜੇ ਕੁਛ ਲੈਣਾ, ਜੇ ਕੁਛ ਪ੍ਰਾਪਤ ਕਰਨਾ ਜਾਂ ਉਹਨਾਂ ਦੀ ਜ਼ਬਾਨਬੰਦੀ ਕਰਨੀ ਆ ਕਿ ਉਹ ਸਿੱਧੇ ਮੂੰਹ ਬੋਲਣ, ਉਹ ਤਾਂ ਸਿੱਧੇ ਮੂੰਹ ਬੋਲਣਗੇ, ਥੱਲੇ ਥੱਲੇ ਤੁਹਾਡਾ ਇਕੱਠ ਆ ਜਿਹੜਾ ਉਹ ਦਿਸਣਾ ਚਾਹੀਦਾ। ਜੇ ਉੱਥੇ ਮੀਟਿੰਗ ਕਰਨ ਗਏ 200 ਬੰਦਾ ਹੁੰਦਾ, 100 150 ਬੰਦਾ ਥੱਲੇ ਬੈਠਾ ਹੁੰਦਾ, 40 50 ਬੰਦੇ ਉੱਪਰ ਗਏ ਹੁੰਦੇ, ਫਿਰ ਉਹਦੀ ਜ਼ਬਾਨ ਐ ਨਹੀਂ ਬੋਲੀ ਨਹੀਂ ਸੀ, ਐ ਨਹੀਂ ਉਹ ਬੋਲਦਾ ਸੀ, ਕਿਉਂਕਿ ਹਮੇਸ਼ਾ ਇਹ ਇਕੱਠ ਆ ਜਿਹੜੀ ਲੋਹੇ ਦੀ ਲੱਠ ਹੁੰਦੀ ਆ। ਹੁਣ ਵੀ ਸਾਡਾ ਸੁਝਾਅ ਡੀਟੀਐਫ ਵੱਲੋਂ ਕਿ ਜੇ ਇਹਨਾਂ ਨੂੰ ਸਿੱਧੇ ਮੂੰਹ ਬੋਲਣ ਲਾਉਣਾ ਜਾਂ ਆਪਦੀਆਂ ਸੇਵਾਵਾਂ ਰੈਗੂਲਰ ਕਰਾਉਣੀਆਂ, ਇਹ ਸਟੈਪ ਆ ਜਿਹੜੇ ਤੁਹਾਨੂੰ ਇਹ ਸਾਰੇ ਲੈਣੇ ਪੈਣਗੇ। ਤੁਹਾਨੂੰ ਆਪਦਾ ਕੇਡਰ ਨੂੰ ਤਿਆਰ ਕਰਨਾ ਪਊਗਾ, ਜਥੇਬੰਦੀਆਂ ਤੱਕ ਅਪਰੋਚ ਕਰਨੀ ਪਊਗੀ। ਮੈਨੂੰ ਪਤਾ ਕਿ ਅਸੀਂ ਘੱਟੋ ਘੱਟ 17 18 ਸਾਲ ਤੋਂ ਤਾਂ ਅਸੀਂ ਤੁਹਾਡੇ ਨਾਲ ਰੈਗੂਲਰ ਸਪੋਰਟ ਤੇ ਆ ਰਹੇ ਹਾਂ ਸਾਰੀਆਂ ਜਥੇਬੰਦੀਆਂ ਵਾਲੇ। ਇਹ ਜੇ ਗੱਲ ਕਿਤੇ ਮਾੜਾ ਮੋਟਾ ਸਿਰੇ ਲੱਗੀ ਸੀ ਤਾਂ ਉੱਥੇ ਉਹ ਰੈਗੂਲਾਈਜੇਸ਼ਨ ਦਾ ਜਿਹੜਾ ਲੈ ਕੇ ਆਏ ਸੀ ਸਬੂਬਾ, ਉਹ ਸਾਨੂੰ ਪਤਾ ਸੀ ਕਿ ਇਹ ਰੈਗੂਲਾਈਜੇਸ਼ਨ ਨਹੀਂ ਕਰ ਰਹੇ। ਇਸ ਕਰਕੇ ਆਪਦੀਆਂ ਲਾਮਬੰਦੀਆਂ ਵਧਾਓ, ਆਪਦੇ ਕਾਡਰ ਨੂੰ ਤਿਆਰ ਕਰੋ। ਜਿਹੜਾ ਕਾਡਰ ਘਰਾਂ 'ਚ ਬੈਠਾ, ਸਾਡੇ ਕੋਲੇ ਮੈਸੇਜ ਗਿਆ ਕਿ ਬਾਈਕਾਟ ਕਰਨਾ ਅਸੀਂ ਚਿਲਡਰਨ ਡੇ ਦਾ, ਅਸੀਂ ਮੈਸੇਜ ਪਾਇਆ, ਕਿੰਨਾ ਕੁ ਲਾਗੂ ਹੋਇਆ? ਤਾਂ ਲਾਗੂ ਹੁੰਦਾ ਜੇਕਰ ਤੁਹਾਡਾ ਆਪਦਾ ਕਾਡਰ ਓਨਾ ਸੁਚੇਤ ਹੋਊਗਾ। ਤੁਸੀਂ ਜਾਂਦੇ ਸਕੂਲਾਂ 'ਚ ਉਹਨਾਂ ਅਧਿਆਪਕਾਂ ਨੂੰ ਕਹਿੰਦੇ ਕਿ ਸਾਡੇ ਨਾਲ ਐਂ ਬੋਲਿਆ, ਪਰ ਜਿਹੇ ਜਿਹਾ ਲਾਗੂ ਹੋਇਆ, ਚੱਲ ਜਿੱਥੇ ਜਿੱਥੇ ਲਾਗੂ ਹੋਇਆ ਚੰਗੀ ਗੱਲ ਆ। ਇਹਨਾਂ ਦੀ ਜ਼ਬਾਨਬੰਦੀ ਐ, ਜਿਹੇ ਜਿਹੀ ਕੋਈ ਫਾਰਮ ਜਥੇਬੰਦੀ ਦਿੰਦੀ ਆ, ਭਾਵੇਂ ਚੰਗੀ ਮਾੜੀ, ਉਹਨੂੰ ਲਾਗੂ ਕਰਨਾ ਚਾਹੀਦਾ। ਪਰ ਅਸੀਂ ਡੀਟੀਐਫ ਵੱਲੋਂ ਹਮੇਸ਼ਾ ਤੁਹਾਡੇ ਅੰਗ ਸੰਗ ਆ। ਜਿਹੜਾ ਵੀ ਅਗਲਾ ਤੁਸੀਂ ਆਪਦੀ ਰੈਗੂਲਾਈਜੇਸ਼ਨ ਨੂੰ, ਸੇਵਾਵਾਂ ਨੂੰ ਰੈਗੂਲਰ ਕਰਾਉਣ ਲਈ ਜਿਹੜੇ ਵੀ ਅਗਲੇ ਸਟੈਪ ਲਾਓਗੇ, ਜਿਹੇ ਜਿਹਾ ਵੀ ਪ੍ਰੋਗਰਾਮ ਦਿਓਗੇ, ਜਿੰਨੀ ਸਾਡੀ ਸਮਰੱਥਾ, ਅਸੀਂ ਨਾ ਪਹਿਲਾਂ ਆਪਣੇ ਆਪ ਨੂੰ ਲੁਕੋਇਆ, ਨਾ ਹੁਣ ਲੁਕੋਵਾਂਗੇ।